ਲੋੜ ਆ। ਹੁਣ ਇੱਕ ਕੋਠੀ ਵਾਲਾ ਸੀ ਭੈਣੇ, ਉਹ ਵੇਖਿਆ ਸੀ ਵੀਰੇ, ਵੇਖਿਆ ਉਹ ਕੀ ਤੀਹ ਕਿੱਲੇ ਪੈਲੀ ਸੀ ਉਹਦੇ ਕੋਲ ਤੇ ਚੰਗੀ ਕੋਠੀ।
ਉਹ ਸਾਡੀ ਗੱਡੀ ਦੇ ਮੂਹਰੋਂ ਨਾ ਹਿੱਲੇ।
ਅਸੀਂ ਨਾ, ਮੈਂ ਗੱਲ ਕੀ ਹੋਈ, ਉਹਨੂੰ ਪੰਜਾਹ ਹਜ਼ਾਰ ਦੇਤਾ, ਇੱਕ ਘਰੇ ਅਸੀਂ ਮੈਨੂੰ ਲੱਗਦਾ ਪੰਜ ਲੱਖ ਦੇਤਾ। ਉਹ ਕਹਿੰਦਾ ਵੀ ਤੁਸੀਂ ਉੱਥੇ ਪੰਜ ਲੱਖ ਦੇਤਾ, ਮੈਨੂੰ ਪੰਜਾਹ, ਮੇਰਾ ਪੰਜਾਹ ਵੀ ਵਾਪਸ ਲਓ। ਆ ਕਹਿੰਦਾ ਮੈਂ ਕਹਿੰਦਾ ਮੇਰੀ ਕੋਠੀ ਡੇਢ ਕਰੋੜ ਦੀ ਸੀ, ਉਹ ਪਾ ਕੇ ਦੋ। ਨਹੀਂ, ਉਹ ਪਾ ਕੇ ਦੋ।
ਮੇਰੀ ਉਸ ਹਿਸਾਬ ਨਾਲ ਮੇਰਾ ਉਹ ਘਾਟਾ ਪੂਰਾ ਕਰੋ।
ਹਾਂ, ਵੀ ਵੀ ਮੇਰੀ ਵੀ ਮੇਰਾ ਘਾਟਾ ਪੂਰਾ ਕਰੋ। ਓਏ ਰੱਬ ਦੇ ਜੀ ਆ, ਕਹਿੰਦਾ ਇਟਲੀ ਹੋਇਆ ਮੈਂ। ਪਤਾ ਕੀ ਆ, ਆਪਾਂ ਉਹਦੀ ਮਦਦ ਕਰਨਾ ਆ ਜਿਹਦੇ ਵਿਚਾਰੇ ਦੇ ਬਾਲਿਆਂ ਦੀਆਂ ਛੱਤਾਂ, ਠੀਕ ਆ। ਆਪਾਂ ਜ਼ਿਮੀਂਦਾਰ ਆ ਜੀ, ਨੁਕ- ਨੁ- ਨੁਕਸਾਨ ਹੋਇਆ, ਪਰ ਭਾਈ ਪਰ ਪਰ ਪਤਾ ਕੀ ਆ, ਆਪਾਂ ਜਿਹੜੇ ਵਿਚਾਰਿਆਂ ਨੂੰ ਰਾਤ ਕੱਟਣ ਲਈ ਨਹੀਂ ਹੈਗਾ,
ਚਲੋ ਤੇਰਾ ਨੁਕਸਾਨ ਹੋਇਆ ਸੀ, ਇਹ ਨਹੀਂ ਕਹਿੰਦੇ।
ਉਹ ਨਜਾਇਜ਼ ਫਾਇਦੇ ਵੀ ਚੁੱਕਣ ਵਾਲੇ
ਜਿਨ੍ਹਾਂ ਜਿਨ੍ਹਾਂ ਕੋਲ ਜਿਨ੍ਹਾਂ ਕੋਲ ਰਿਸ਼ਤੇਦਾਰ, ਇੱਕ ਇੱਕ ਵੇਖਿਆ ਸੀ, ਉਹ ਆਂਟੀ ਕਹਿੰਦੀ ਸਾਡਾ ਰਿਸ਼ਤਾ, ਕਹਿੰਦੀ ਸਾਡੇ ਕੋਲ ਰਿਸ਼ਤੇਦਾਰ ਨਹੀਂ ਹੈਗਾ, ਵਿਚਾਰੇ ਕਿੰਨਾਂ ਦੇ ਘਰੇ ਜਾਣ।
ਅੱਜ ਪਏ ਬਾਈ ਜੀ।
ਮੈਂ ਜਿਹੜੇ ਘਰ ਤਕੜੇ ਨੇ, ਮੈਂ ਪਿੰਡ 'ਚ ਉਹਨਾਂ ਨੂੰ ਵੀ ਕਹਿੰਦਾ, ਜਿਹੜੇ ਘਰ ਅਮਨ ਵੀਰੇ ਕੋਈ ਜ਼ਿਆਦੇ ਇੱਕ ਦੋ ਘਰ ਨੇ ਜਿਨ੍ਹਾਂ ਉਹਨਾਂ ਨੂੰ ਪਿੰਡ ਵਾਲੇ ਆਪਦੇ ਘਰੇ ਰੱਖਣ।